ਕਿਹਦੇ ਵਿੱਚ ਅਹ, ਮੁੰਡੇ ਦੀ ਡੈੱਡ ਬੋਡੀ ਮਿਲੀ ਸੀ, ਕੀ ਸੀ ਮਾਮਲਾ ਸਾਰਾ, ਉਹਦੇ ਬਾਰੇ ਦੱਸੋ ਜੀ।
ਉਹਦੇ ਸੰਬੰਧ ਦੇ ਵਿੱਚ ਕੱਲ੍ਹ ਜਿਹੜੀ ਡੈੱਡ ਬੋਡੀ ਮਿਲੀ ਸੀ, ਇਹ ਮੁਕੱਦਮਾ ਨੰਬਰ ਸੱਤ ਅੰਡਰ ਸੈਕਸ਼ਨ ਤਿੰਨ ਸੌ ਚਾਰ, ਦੋ ਸੌ ਇੱਕ ਆਈ ਪੀ ਸੀ ਅਧੀਨ ਦਰਜ ਕਰਕੇ ਤੇ ਦੌਰਾਨੇ ਤਫਤੀਸ਼ ਉਹਦੇ ਵਿੱਚ ਜਿਹੜੇ ਅ, ਦੋਸ਼ੀ ਸਾਹਮਣੇ ਆਏ, ਉਹਨਾਂ ਚੋਂ ਤਿੰਨ ਦੋਸ਼ੀ ਅਸੀਂ ਗ੍ਰਿਫਤਾਰ ਕਰ ਲਿਆ। ਇੱਕ ਦੋਸ਼ੀ ਬਕਾਇਆ ਵਾ, ਜਿਹਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇਗਾ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਸੀ? ਇਹਨਾਂ ਦੀ ਬੈਕਗ੍ਰਾਉਂਡ ਕੀ ਸੀ?
ਇਹ ਵੇਰਕੇ ਦੇ ਰਹਿਣ ਵਾਲੇ ਆ ਤੇ ਮਿਹਨਤ ਮਜ਼ਦੂਰੀ ਵਗੈਰਾ ਕਰਦੇ ਆ।
ਕਿੰਨੀ ਕੁ ਉਮਰ ਸੀ ਸਰ ਇਹਨਾਂ ਦੀ?
ਇਹ ਕੋਈ ਉੱਨੀ ਸਾਲ, ਅਠਾਰਾਂ ਸਾਲ ਦੇ ਦਰਮਿਆਨ ਦੇ ਆ।
ਸਰ, ਇਹਨਾਂ ਦੀ ਕੋਈ ਆਪਸੀ ਰੰਜਿਸ਼ ਹੈਗੀ ਸੀ ਪਹਿਲਾਂ ਦੀ?
ਇਹ ਤਫਤੀਸ਼ ਦੇ ਦੌਰਾਨ ਜੇ ਕੋਈ ਇਹੋ ਜਿਹਾ ਤੱਥ ਸਾਹਮਣੇ ਆਊਗਾ ਤੇ ਉਹਨੂੰ ਵਿਚਾਰਿਆ ਜਾਊਗਾ। ਫਿਲਹਾਲ ਇਹਦੇ ਤੇ ਮੈਂ ਕੁਛ ਨਹੀਂ ਦੱਸ ਸਕਦਾ।
ਇਹ ਤਿੰਨ ਮੁੰਡੇ।
ਇਹ ਮਿਹਨਤ ਮਜ਼ਦੂਰੀ ਵਗੈਰਾ ਕਰਦੇ ਆ।
ਜੀ, ਹੋਰ ਕਹਿੰਦੇ?
ਹਾਂਜੀ, ਕੀਤਾ ਜਾਊਗਾ ਜੀ।
ਠੀਕ ਤਾਂ ਸਰ, ਬਹੁਤ ਵਧੀਆ ਕਿ ਚੌਵੀ ਘੰਟੇ ਦੇ ਵਿੱਚ ਤੁਹਾਡੀ ਟੀਮ ਨੇ ਅਹ, ਬੜਾ ਵਧੀਆ ਹੈਗਾ ਕਿ ਚੌਵੀ ਘੰਟੇ 'ਚ ਤੁਹਾਡੀ ਟੀਮ ਨੇ ਕੀਤਾ ਗਿਆ।
ਵੇਖੋ ਜੀ, ਇਹ ਮਾਨਯੋਗ ਸੀ ਪੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਧੀਨ ਏ ਡੀ ਸੀ ਪੀ ਸਾਹਿਬ ਤੇ ਏ ਸੀ ਪੀ ਸਾਹਿਬ ਵੱਲੋਂ ਸਾਡੇ ਨਾਲ ਪੂਰੀ ਹੈਲਪ ਕੀਤੀ ਗਈ ਤੇ ਅਸੀਂ ਉਹਨਾਂ ਦੇ ਨਾਲ ਚੱਲ ਕੇ ਆਪਣੀ ਪੁਲਿਸ ਪਾਰਟੀ ਦੇ ਸੋਰਸਾਂ ਰਾਹੀਂ ਜਲਦ ਤੋਂ ਜਲਦ ਇਹਨਾਂ ਨੂੰ ਫੜ ਲਿਆ ਬੰਦਿਆਂ ਨੂੰ।
ਹੂੰ।